ਜਿਹੜਾ ਬਾਬੇ ਘਮੰਡੇ ਉਹਨਾਂ ਨੇ ਧਮਕੀ ਦੇਣੀ ਆ ਨਾ, ਤੇ ਘਮੰਡੇ ਉਹਨਾਂ ਨੇ ਮੈਂ ਇਹੋ ਰਿਕੁਐਸਟ ਕਰਦੀ ਸੰਗਤਾਂ ਨੇ ਵੀ ਉਹਨਾਂ ਨੇ ਭੀੜ ਕਰ ਲਈ ਆਪਣੀ ਅਲੱਗ, ਨਾ ਐਸੀ ਘਮੰਡੇ ਉਹਨਾਂ ਦੀ ਗੱਲ ਚ ਆਗੇ ਤੇ ਨਾ ਬਾਬੇ ਘਮੰਡੇ ਹੋਣੀ ਤੇ ਖੋਜ ਖਬਰ ਧਾਰੀਵਾਲ ਉਹ ਸਾਡੀ ਗੱਲ ਦੇ ਵਿੱਚ ਨਾ ਹੀ ਆਵੇ ਤੇ ਚੰਗੀ ਚੰਗਾ ਰਹੂਗਾ। ਅਸੀਂ ਸੱਚਾਈ ਤੇ ਖੜਨ ਵਾਲੇ, ਅਸੀਂ ਵਿਕਣ ਵਾਲਿਆਂ ਚ ਨਹੀਂ ਹੈਗੇ। ਅਸੀਂ ਇਹ ਨਹੀਂ ਕਹਿੰਦੇ ਕਿ ਤੁਹਾਡੀ ਵੀਡੀਓ ਅੱਜ ਡਿਲੀਟ ਕਰ ਦੇਣਾ, ਕੱਲ੍ਹ ਨੂੰ ਡਿਲੀਟ ਕਰ ਦੇਣਾ, ਸਾਨੂੰ ਪੈਸੇ ਪਾਓ। ਅਸੀਂ ਖੜੇ ਸੱਚਾਈ ਤੇ ਤੇ ਸੱਚ ਤੇ ਖੜੇ, ਸੱਚ ਤੇ ਖੜਦੇ ਰਵਾਂਗੇ। ਬਾਕੀ ਆਪ ਦਾ ਨਹੀਂ ਹੈਗਾ, ਇਸ ਗੱਲ ਦਾ ਦੁੱਖ ਨਹੀਂ ਹੈਗਾ ਕਿ ਆਪਣੀਆਂ ਧੀਆਂ ਦੇ ਘਰ ਵਸਾਉਣ ਲੱਗ ਪਏ। ਚਲੋ ਵਧੀਆ ਗੱਲ, ਖੁਸ਼ੀ ਦੀ ਗੱਲ ਆ, ਹਨਾ। ਪਹਿਲਾਂ ਮਹੀਨਾ ਦੋ ਮਹੀਨੇ ਨਾਲ ਰਹਿ ਕੇ ਪ੍ਰੈਕਟਿਸ ਕਰਕੇ ਵੀ ਕਿੱਦਾਂ ਘਰ ਵਸਾਣੇ, ਬਾਅਦ ਦੇ ਵਿੱਚੋਂ ਆਪਣੇ ਐਫੀਡੈਂਟ ਵੀ ਅਲੱਗ ਕਰ ਲੈਣੇ, ਆਪਣੀ ਭੀੜ ਆਪ ਚਲਾਉਣ ਲੱਗ ਪੈਣੀ, ਹਨਾ। ਉੱਥੇ ਫਿਰ ਜਿਹੜਾ ਨਾ ਮਨ ਖਰਾਬ ਹੁੰਦਾ, ਉੱਥੇ ਮਨ ਦੁਖੀ ਹੁੰਦਾ। ਜੇ ਸਾਡੇ ਪੰਜਾਬ ਦੇ ਵਿੱਚ ਏਕਤਾ ਨਹੀਂ ਨਾ ਹੈਗਾ, ਤਾਂ ਹੀ ਬਲਾਤਕਾਰ, ਤਾਂ ਹੀ ਧੀਆਂ ਦੇ ਤਾਂ ਘਰਾਂ ਦੇ ਘਰ ਤਬਾਹ ਹੁੰਦੇ। ਹੁਣ ਕਈ ਤਾਂ ਮੁੰਡੇ ਬਿਲਕੁਲ ਸਹੀ ਆ ਤੇ ਕਈ ਤਾਂ ਮਾਵਾਂ ਨਹੀਂ ਘਰ ਵਸਣ ਦੇਂਦੀਆਂ, ਕਈ ਤਾਂ ਮਾਵਾਂ ਕਹਿੰਦੀਆਂ ਵੀ ਸਾਡੀ ਚੱਲੇ ਵੀ ਬਸ। ਜੇ ਮਾਵਾਂ ਦੀ ਸ਼ਹਿ ਆ ਨਾ, ਤਾਂ ਹੀ ਘਰ ਬਰਬਾਦ। ਜੇ ਮਾਵਾਂ ਇੱਕ ਵਾਰੀ ਕਹਿ ਦੇਣ ਨਾ ਦਬਕਾ ਮਾਰ ਕੇ ਵੀ ਪੁੱਤ ਤੇਰਾ ਘਰ ਆ, ਤੈਨੂੰ ਵਿਆਹ ਤਾਂ ਉੱਥੇ ਮਾਰਦਾ ਹੈ ਜੀ, ਤੇਰੇ ਬੱਚੇ ਜੰਮੇ ਉੱਥੇ ਹੀ ਰਹਿ, ਅਸੀਂ ਨੀ ਤੈਨੂੰ ਲੈ ਕੇ ਆਉਂਦੇ, ਤਾਂ ਸੌ ਪਰਸੈਂਟ ਦੋਨਾਂ ਪਾਸੇ ਦੋਨੇ ਪੱਖ ਜਿਹੜੇ ਨਾ ਵਧੀਆ ਢੰਗ ਨਾਲ ਘਰ ਵਸਣਗੇ। ਪਰ ਸਾਡੇ ਜਿਹੜੇ ਨਾ ਆਪਦੇ ਨਹੀਂ ਵਸਣ ਦੇਂਦੇ ਤੇ ਸਾਡੇ ਵਿੱਚ ਏਕਤਾ ਹੀ ਨਹੀਂ ਹੈਗਾ। ਜੇ ਹੁਣ ਬਾਬਾ ਘਮੰਡ ਸਿੰਘ ਹੋ ਕੇ ਮੂਹਰੇ ਹੋ ਕੇ ਆਪਣੀ ਟੀਮ ਤੇ ਅਲੱਗ ਕਰ ਲਈ ਇਹਨੇ, ਹੁਣ ਜੇ ਇਹੋ ਹੀ ਏਕਤਾ ਹੋਵੇ ਨਾ ਤੇ ਪੰਜਾਬ ਦੇ ਵਿੱਚ ਕਿਤੇ ਨਹੀਂ ਧੀਆਂ ਵਸਾਉਣ ਜਾ ਸਕਦੇ ਅਸੀਂ, ਸਾਰੇ ਪਾਸੇ ਜਾ ਸਕਦੇ। ਪਰ ਮੈਨੂੰ ਇਸ ਗੱਲ ਦਾ ਦੁੱਖ ਨਹੀਂ ਹੈਗਾ ਵੀ ਉਹਨਾਂ ਟੀਮ ਅਲੱਗ ਕਰ ਲਈ, ਇਸ ਗੱਲ ਦਾ ਦੁੱਖ ਲੱਗਾ। ਦੁੱਖ ਮੈਨੂੰ ਹੁਣ ਵੀ ਨਹੀਂ ਹੈਗਾ ਕਿਉਂਕਿ ਮਹਾਰਾਜ ਦਾ ਘਾਟਾ ਨਹੀਂ ਹੈਗਾ, ਫੌਜਾਂ ਸਾਡੇ ਨਾਲ ਤਿਆਰ ਤੇ ਤਿਆਰ ਆ। ਸਾਡੇ ਕੋਲ ਰੁਤਬਾ ਵੀ ਹੈ, ਦਲ ਪੰਥ ਤਰਨਾ ਦਲ ਅਰਬਾ ਖਰਬਾ ਤੇ ਮੁਖੀ ਸਾਡਾ ਜਹੇਦਾਰ ਪਾਪਾ ਜਹੇਦਾਰ ਚੜ੍ਹਤ ਸਿੰਘ ਜੀ, ਠੀਕ ਹੈ ਨਾ। ਸਾਡੇ ਕੋਲ ਦਲ ਪੰਥ ਆ, ਸਾਡੇ ਕੋਲ ਰੁਤਬਾ ਹੈਗਾ ਵਾ ਤੇ ਸਾਡੇ ਕੋਲ ਲੈਟਰ ਪੈਡ ਹੀ ਲੈਟਰ ਪੈਡਾਂ ਦਾ ਲਿਖ ਕੇ ਦਿੰਨੇ ਆ। ਤੇ ਸੰਗਤ ਜਿਹੜਾ ਤੁਹਾਡੇ ਕੋਲ ਕੋਈ ਸੰਗਤ ਆਉਂਦੀ, ਕੋਈ ਦਲ ਪੰਥ ਹੁੰਦਾ, ਤੇ ਅਗਲੇ ਨੂੰ ਰੁਤਬਾ ਪੁੱਛੋ ਵੀ ਤੁਹਾਡੇ ਕੋਲ ਰੁਤਬਾ ਕਿਹੜਾ ਵਾ ਤੇ ਤੁਹਾਡੇ ਕੋਲ ਜਿਹੜਾ ਰੁਤਬਾ, ਤੁਹਾਡੇ ਪਿੱਛੇ ਮੇਨ ਜਿਹੜਾ ਹੱਟ ਆ ਤੁਹਾਡਾ ਪੰਥ ਆ, ਉਹ ਕਿਹੜਾ ਦਲ ਪੰਥ ਨੇ, ਕਿਹੜੇ ਦਲ ਪੰਥ ਦਾ ਸੰਬੰਧ ਆ। ਫਿਰ ਕਿਸੇ ਸਿੰਘ ਨੂੰ ਡਰੈਸ ਤੇ ਫਿਰ ਕਿਸੇ ਸਿੰਘ ਦੇ ਉੱਤੇ ਵਿਸ਼ਵਾਸ ਕਰੋ, ਚਾਹੇ ਉਹ ਔਰਤ ਆ ਤੇ ਚਾਹੇ ਉਹ ਸਿੰਘ ਆ। ਫਿਰ ਵਿਸ਼ਵਾਸ ਕਰਕੇ ਆਪਣੇ ਦੋਨਾਂ ਤਰ੍ਹਾਂ ਦਾ ਡਰੈਸ ਰਖਾਇਆ ਕਰੋ, ਚਾਹੇ ਸਹੁਰਿਆਂ ਦਾ ਚਾਹੇ ਪੇਕਿਆਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਆਪ ਜੀ ਸੰਗਤ ਨੂੰ ਪਤਾ ਹੀ ਆ ਕਿ ਜਿਹੜੇ ਆਪਾਂ ਭੀੜ ਚਲਾਈ ਹੋਈ ਹੈ ਧੀਆਂ ਵਸਾਉਣ ਦੀ, ਘਰ ਵਸਾਉਣ ਦੀ, ਹੈ ਨਾ ਜੀ। ਤੇ ਪਹਿਲਾਂ ਵੀ ਜਿਹੜਾ ਆਪਣੇ ਕੋ ਖੋਜ ਖਬਰ ਪੱਤਰਕਾਰ ਧਾਲੀਵਾਲ, ਪਹਿਲਾਂ ਵੀ ਜਿਹੜੀਆਂ ਆਪਾਂ ਉਹਨਾਂ ਦੇ ਚੈਨਲ ਤੇ ਵੀਡੀਓ ਪਾਉਂਦੇ ਹੁੰਦੇ ਸੀ, ਉਹ ਪੱਤਰਕਾਰ ਸਾਡੇ ਹੀ ਸਾਡੇ ਨਾਲ ਰਹਿੰਦੇ ਸੀ, ਹਨਾ। ਤੇ ਹੁਣ ਕਈਆਂ ਸੰਗਤਾਂ ਦੇ ਫੋਨ ਆਉਂਦੇ ਵੀ ਖੋਜ ਖਬਰ ਪੱਤਰਕਾਰ ਧਾਲੀਵਾਲ ਤੁਹਾਡਾ ਚੈਨਲ ਆ। ਹੁਣ ਮੈਂ ਸੰਗਤਾਂ ਨੂੰ ਇਹ ਰਿਕੁਐਸਟ ਕਰਦੀ ਵੀ ਉਹ ਚੈਨਲ ਸਾਡਾ ਨਹੀਂ ਹੈਗਾ, ਸਾਡਾ ਚੈਨਲ ਹੈਗਾ ਜ਼ਮੀਨ ਤੋਂ ਆਵਾਜ਼, ਉਹ ਭਰ ਲਿਓ ਤੁਸੀਂ ਆਪਣੇ ਚੈਨਲ ਆਪਣੇ ਫੋਨਾਂ ਤੇ। ਤੇ ਜਿਹੜਾ ਇਹ ਚੈਨਲ ਇਹਨਾਂ ਨੇ ਭੀੜ ਜਿਹੜੀ ਆਪਣੀ ਅਲੱਗ ਕਰ ਲਈ ਆ, ਸਾਡੇ ਤੋਂ ਅਲੱਗ ਟੀਮ ਹੋ ਗਈ ਆ, ਬਾਬਾ ਘਮੰਡਾ ਹੋ ਗਿਆ, ਗੁਰਮੇਲ ਹੋ ਗਏ, ਇੱਕ ਬਾਬੇ ਇਹ ਹੋ ਗਿਆ ਨਾ, ਇੱਕ ਬਾਬਾ ਕੁਲਦੀਪ ਹੋ ਗਿਆ, ਤੇ ਦੂਸਰਾ ਨੰਬਰ ਇੱਕ ਹੋਰ ਹੋ ਗਏ ਪੱਤਰਕਾਰ ਖੋਜ ਖਬਰ ਧਾਰੀਵਾਲ, ਉਹ ਸਾਡੇ ਨਾਲ ਨਹੀਂ ਹੈਗੇ।
ਕੁਲਦੀਪ।
ਉਹਨਾਂ ਨੇ ਦੋ ਤਿੰਨ ਮਹੀਨੇ ਹੋ ਗਏ ਆਪਣੀ ਭੀੜ ਜਿਹੜੀ ਅਲੱਗ ਕਰ ਲਈ ਆ। ਤੇ ਹੁਣ ਆਪਾਂ ਇੱਥੋਂ ਕੱਟਦੇ ਗੱਲ ਹਨਾ ਜੀ, ਤੇ ਆਪਾਂ ਜਿਹੜੀ ਨਵੇਂ ਸਿਰੇ ਤੋਂ ਗੱਲ ਰੱਖਦੇ ਕਿ ਆਹ ਜਿਹੜੀ ਆਪਣੇ ਇੱਕ ਕੁੜੀ ਆਈ ਸੀ ਲੁਧਿਆਣੇ, ਕਿ ਜਿਹੜੀ ਆਪਣੇ ਸਹੁਰੇ ਦੇ ਖਿਲਾਫ ਜਿਹੜੀ ਵੀਡੀਓ ਪਵਾ ਕੇ ਗਈ ਸੀ।
ਕਹਿੰਦੇ ਅਬੋਰਸ਼ਨ ਕਰਵਾਉਣਾ ਹੈ ਜੀ। ਮੈਂ ਕਿਹਾ ਵੀ ਮੈਂ ਹੁਣ ਦਵਾਈ ਨਹੀਂ ਖਾਣੀ। ਪਹਿਲਾਂ ਦੋ ਵਾਰੀ ਜੀ ਉਹਨਾਂ ਨੇ ਮੇਰਾ ਅਬੋਰਸ਼ਨ ਕਰਵਾ ਦਿੱਤਾ। ਅਗਰ ਤੀਜੀ ਵਾਰੀ ਉਹ ਨਹੀਂ ਸਿਰੇ ਚੜੇ ਤਾਂ ਉਹ ਕਹਿੰਦੇ ਮੇਰੇ ਘਰਦਿਆਂ ਨੂੰ ਉਹਨਾਂ ਨੂੰ ਫੋਨ ਕਰ ਦਿੱਤਾ, ਕਹਿੰਦੇ ਆਪਣੀ ਕੁੜੀ ਨੂੰ ਲੈ ਜਾਓ ਆ ਕੇ। ਵਿੱਚੇ ਮੇਰੀ ਮਾਸੀ ਵਿਚੋਲਣ, ਸਕੀ ਮਾਸੀ ਜੀ, ਜਿਹਨੇ ਮੇਰਾ ਰਿਸ਼ਤਾ ਕਰਵਾਇਆ, ਉਹਦੀ ਨੂੰਹ।
ਇਹਦੀ ਪਤਾ ਹੁਣ ਆਪਾਂ ਪੂਰੀ ਵੀਡੀਓ ਤਾਂ ਤੁਸੀਂ ਸਭ ਤੁਸੀਂ ਦੇਖੀ ਆ ਹਨਾ ਖੋਜ ਖਬਰ ਤੇ, ਤੇ ਜਿਹੜੀ ਇਹਦਾ ਜਿਹੜਾ ਪੱਖ ਸੀ ਨਾ ਬਿਲਕੁਲ ਆਪਾਂ, ਕਿਉਂਕਿ ਸਾਡੇ ਕੋਲ ਜਿਹੜੀ ਵੀ ਕੋਈ ਕੁੜੀ ਆਉਂਦੀ ਆ ਨਾ ਆਪਣਾ ਪੱਖ ਰੱਖਦੀ ਆ, ਕਿਉਂਕਿ ਮੇਰਾ ਸੁਭਾਅ ਹੈ ਕਿ ਮੈਂ ਗੱਲ ਨਾਲ ਲਾ ਕੇ ਉਹਨਾਂ ਦਾ ਪੱਖ ਸੁਣਦੀ ਜ਼ਰੂਰ ਆ, ਪਾਨੀ ਜ਼ਰੂਰ ਆ ਚੈਨਲਾਂ ਤੇ ਹਨਾ। ਪਰ ਅੱਗੇ ਤੋਂ ਮੱਤ ਆ ਗਈ, ਅੱਗੇ ਤੋਂ ਸੋਚ ਸਮਝ ਕੇ ਇਸ ਕੁੜੀ ਨੇ ਯਕੀਨ ਠਾਤਾ ਸਾਡਾ ਹਨਾ, ਵਿਸ਼ਵਾਸ ਠਾਤਾ ਇੱਕ ਹਿਸਾਬ ਨਾਲ ਹਨਾ। ਇਹ ਪਤਾ ਕੀ ਆ, ਅੱਗੇ ਤੋਂ ਸੋਚ ਸਮਝ ਕੇ ਪੱਖ ਰੱਖਾਂਗੇ ਅਸੀਂ, ਵੀਡੀਓ ਪਾਇਆ ਕਰਾਂਗੇ, ਪਹਿਲਾਂ ਸਮਝਿਆ ਕਰਾਂਗੇ ਅਗਲੇ ਨੂੰ ਹਨਾ। ਕਿਉਂਕਿ ਜਿਹੜੀ ਬੀਬੀ ਆ ਉਸ ਵਕਤ ਤੇ ਸੱਚਾਈ ਦਾ ਆ ਕੇ ਮੁੜ ਕੇ ਇਹਨਾਂ ਨੇ ਐਮਸੀ ਨਾਲ ਗੱਲ ਕਰੀ। ਅਸੀਂ ਐਮਸੀ ਨਾਲ ਪਹਿਲਾਂ ਤਾਂ ਲਗਾਤਾਰ ਉਹਨੂੰ ਨੰਬਰ ਨਹੀਂ ਦਿੰਦੀ, ਕਹਿੰਦੀ ਸਿੱਧੇ ਡਾਇਰੈਕਟ ਸਹੁਰੇ ਘਰੇ ਜਾਣਾ ਵਾ, ਮੇਰੇ ਘਰ ਵਾਲੇ ਦਾ ਵੀ ਸੌਦਾ ਲਾ ਕੇ ਆਉਣਾ ਤੇ ਇਸ ਤਰ੍ਹਾਂ ਕਰਕੇ ਮੈਨੂੰ ਤੰਗ ਪਰੇਸ਼ਾਨ ਕਰਦੇ ਆ। ਜਹੇਦਾਰ ਨੇ ਆਖਿਆ ਵੀ ਸੌਦੇ ਵਾਲਾ ਕੰਮ ਨਹੀਂ ਕਰਦੇ, ਜਿੰਨਾ ਤੱਕ ਦੋਨਾਂ ਤਰ੍ਹਾਂ ਨੂੰ ਸਮਝਾ ਕੇ ਆਮੋ ਸਾਹਮਣੇ ਬਿਠਾ ਕੇ ਗਲਤੀਆਂ ਕੱਢ ਕੇ ਫਿਰ ਅਸੀਂ ਵੀ ਦੋਨੇ ਪੱਖ ਸੁਣ ਕੇ ਫਿਰ ਅਸੀਂ ਕਸੂਰ ਕੱਢਦੇ ਵੀ ਕਿਹੜਾ ਕਸੂਰ ਆ। ਚਲੋ ਅਸੀਂ ਐਮਸੀ ਨਾਲ, ਸਾਡੇ ਕੋਲ ਹੋਰ ਵੀ ਸਾਰੇ ਪੱਖ 'ਚ ਖੜੇ ਆ, ਸਾਡੇ ਕੋਲ ਨਿਹੰਗ ਸਿੰਘ ਵੀ ਖੜੇ ਆ, ਹੋਰ ਖੜੇ ਆ। ਮੈਂ ਫੇਰ ਬੇਨਤੀ ਕਰਦੀ ਆ ਵੀ ਬਾਬੇ ਘਮੰਡ ਸਿੰਘ ਦਾ ਨਾਂ ਲੈਂਦੇ ਜੋ ਸਾਡੇ ਕੋਲੋਂ, ਹੋਰ ਕਿਸੇ ਦਾ ਰਹਿੰਦੇ ਤੇ ਉਹਨਾਂ ਕੋਲ ਰੁਤਬਾ ਪੁੱਛੋ ਵੀ ਤੁਹਾਡੇ ਕੋਲ ਰੁਤਬਾ ਕਿਹੜਾ ਵਾ, ਠੀਕ ਹੈ ਨਾ ਜੀ? ਤੇ ਜਿਹੜੇ ਸਾਡੇ ਕੋਲ ਫੈਸਲੇ ਆਉਂਦੇ ਨੇ, ਸਾਡੇ ਕੋਲ ਇਹੀ ਗੱਲ ਕਹਿਣੀ ਕਿ ਜਿਹੜੇ ਸਾਡੇ ਕੋਲ ਨਹੀਂ ਲੱਤ ਜਿੱਥੇ ਲਾਤ ਤੇ ਲਾਤ ਜਿੱਥੇ ਖੜ ਗਏ ਨਾ ਤੇ ਉੱਥੇ ਵਰਤੀਆਂ ਗੋਲਕ 'ਚ ਵੀ ਖੜਨਾ ਜਾਣਦੇ ਸੀ, ਭੱਜਣਾ ਨਹੀਂ ਜਾਣਦੇ। ਅਸੀਂ ਖੜੇ ਹੱਕ ਤੇ ਸੱਚ ਤੇ। ਜੇ ਕੁੜੀ ਦੀ ਮਾਂ ਦੇ ਵਿੱਚ ਸੱਚਾਈ ਹੁੰਦੀ ਤੇ ਇੱਥੇ ਆਣ ਕੇ ਮੇਰੇ ਨਾਲ ਵਧੀਆ ਢੰਗ ਨਾਲ ਗੱਲ ਕਰਕੇ ਇੱਥੇ ਪੱਖ ਰੱਖਦੀ ਆਪਣਾ। ਹੁਣ ਕਹਿੰਦੀ ਵੀ ਬਾਬੇ ਘਮੰਡੇ ਹੋਣੀ ਸਾਡੇ ਨਾਲ ਖੜੇ ਆ, ਹੈਂ। ਪਹਿਲੇ ਤਾਂ ਸਾਡੇ ਕੋਲ ਬੀਬਾ ਤੂੰ ਆਣ ਕੇ ਫੋਨ ਕਰਾਏ ਸਾਡੇ ਨਾਲ, ਤੂੰ ਸਾਡੇ ਨਾਲ ਚੱਲ ਕੇ ਤੇ ਐਮਸੀ ਕੋਲ ਟਾਈਮ ਲੈ ਕੇ ਤੂੰ ਟਾਈਮ ਲੈ ਕੇ ਦਿੱਤਾ। ਆਪਾਂ ਸਹੁਰੇ ਪਰਿਵਾਰ ਨੂੰ ਵੀ ਆਖਿਆ ਵੀ ਕੁੜੀ ਤੋਰਨੀ, ਐਮਸੀ ਕਹਿੰਦਾ ਤੁਹਾਡੇ ਕਹਿੰਦੇ ਤੋਰਾਂਗੇ ਅਸੀਂ ਕੁੜੀ ਉੱਥੇ ਹਨਾ। ਹੁਣ ਤੂੰ ਆਪਣੀ ਜ਼ੁਬਾਨ ਤੋਂ ਗਈ ਆ ਮੁੱਕਰ ਤੇ ਸਾਡੇ ਫੋਨ ਜਿਹੜੇ ਤੂੰ ਕਰਤੇ ਬੰਦ। ਜਿਹੜਾ ਬਾਬੇ ਘਮੰਡੇ ਉਹਨਾਂ ਨੇ ਧਮਕੀ ਦੇਣੀ ਆ ਨਾ, ਤੇ ਘਮੰਡੇ ਉਹਨਾਂ ਨੂੰ ਮੈਂ ਇਹੋ ਰਿਕੁਐਸਟ ਕਰਦੀ ਸੰਗਤਾਂ ਨੇ ਵੀ ਉਹਨਾਂ ਨੇ ਭੀੜ ਕਰ ਲਈ ਆਪਣੀ ਅਲੱਗ, ਨਾ ਐਸੀ ਘਮੰਡੇ ਉਹਨਾਂ ਦੀ ਗੱਲ ਚ ਆ ਗਏ ਤੇ ਨਾ ਬਾਬੇ ਘਮੰਡੇ ਹੋਣੀ ਦੀ ਖੋਜ ਖਬਰ ਧਾਰੀਵਾਲ ਉਹ ਸਾਡੀ ਗੱਲ ਦੇ ਵਿੱਚ ਨਾ ਹੀ ਆਵੇ ਤੇ ਚੰਗੀ ਚੰਗਾ ਰਹੂਗਾ, ਠੀਕ ਹੈ ਨਾ। ਅਸੀਂ ਸੱਚਾਈ ਤੇ ਖੜਨ ਵਾਲੇ, ਅਸੀਂ ਵਿਕਣ ਵਾਲਿਆਂ ਚ ਨਹੀਂ ਹੈਗੇ। ਅਸੀਂ ਇਹ ਨਹੀਂ ਕਹਿੰਦੇ ਕਿ ਤੁਹਾਡੀ ਵੀਡੀਓ ਅੱਜ ਡਿਲੀਟ ਕਰ ਦੇ ਤੇ ਕੱਲ ਨੂੰ ਡਿਲੀਟ ਕਰ ਦੇ ਤੇ ਸਾਨੂੰ ਪੈਸੇ ਪਾਓ। ਅਸੀਂ ਖੜੇ ਸੱਚਾਈ ਤੇ ਤੇ ਸੱਚ ਤੇ ਖੜੇ ਤੇ ਸੱਚ ਤੇ ਖੜਦੇ ਰਵਾਂਗੇ। ਬਾਕੀ ਆਪ ਜਾ ਪਤਾ ਜਦੋਂ ਸੱਚੀਆਂ ਹੋਣਾ ਹੁੰਦਾ, ਪਹਿਲਾਂ ਵੀਡੀਓ ਸਾਡੇ ਰਾਹੀਂ ਪਵਾ ਲੈਂਦੇ ਆ, ਆਪਣਾ ਪੱਖ ਰੱਖ ਲੈਂਦੇ ਆ ਮੇਰੇ ਕੋਲ, ਜਿਸ ਤਰ੍ਹਾਂ ਮੈਂ ਉਹਦੇ ਪੱਖ 'ਚ ਖੜ ਜਾਂਦੀ ਆ, ਤੇ ਬਾਅਦ ਦੇ ਵਿੱਚ ਜ਼ੁਬਾਨਾਂ ਬਦਲ ਲੈਂਦੇ ਆ। ਫਿਰ ਤੇ ਕਹਿੰਦੇ ਵੀ ਬਸ ਸਾਡੀ ਤੇ ਐਮਸੀ ਨਾਲ ਵੀ ਗੱਲ ਹੋ ਗਈ ਆ, ਸਾਡੇ ਸਰਪੰਚਾਂ ਨਾਲ ਵੀ ਗੱਲ ਹੋ ਗਈ ਆ, ਫਿਰ ਤੁਸੀਂ ਕੌਣ ਤੇ ਅਸੀਂ ਕੌਣ। ਤੇ ਮੈਂ ਹੁਣ ਇਹੋ ਹੀ ਗੱਲ ਕਹਿਣਾ ਚਾਹੁੰਦੀ ਆ, ਜੇ ਤੇ ਸਾਡੇ ਰਾਹੀਂ ਆਪਣਾ ਆਉਣਾ ਤੇ ਜੇ ਤੁਹਾਡੇ ਨਾਲ ਮੈਂਬਰ ਸਰਪੰਚ ਐਮਸੀ ਤੁਹਾਡੇ ਨਾਲ ਪਹਿਲਾਂ ਹੀ ਖੜੇ ਆ, ਤੇ ਫਿਰ ਤੁਸੀਂ ਸਾਨੂੰ ਕਾਹਤੋਂ ਨਾਲ ਖੜਦੀਆਂ ਹੁੰਦੀਆਂ? ਅਸੀਂ ਤੁਹਾਡੇ ਕੋਲ ਕੀ ਲਿਆ ਵੀ ਹੈਂ? ਕਿਹੜਾ ਤੁਹਾਡੇ ਕੋਲ ਦਸ ਹਜ਼ਾਰ ਰੁਪਇਆ ਖਾਤੇ 'ਚ ਪਵਾ ਲਿਆ? ਜਿਹੜੇ ਸਾਡੇ ਸਾਡੇ ਨਾਲ ਗੱਲ ਕਰਨੀ, ਅੱਖਾਂ 'ਚ ਅੱਖ ਪਾ ਕੇ ਗੱਲ ਕਰੋ ਉਹਨਾਂ ਦੇ ਸਾਹਮਣੇ ਆਣ ਕੇ, ਠੀਕ ਹੈ ਨਾ? ਤੁਹਾਡੇ ਕੋਲ ਪੰਜੀ ਨਹੀਂ ਲਈ ਹੈਗੀ। ਜੇ ਤੁਹਾਡੇ ਕੋਲ ਫੋਨ ਕੀਤਾ ਉਸ ਵੇਲੇ ਤੁਸੀਂ ਤੇਲ ਪਵਾਉਣ ਦੀ ਬਜਾਏ ਫੋਨ ਕੀਤਾ, ਤੁਸੀਂ ਫੋਨ ਹੀ ਬੰਦ ਕਰਤੇ, ਆਪਣੇ ਫੋਨ ਹੀ ਸੁੱਚ ਆਫ ਕਰ ਦਿੱਤੇ ਹੈਂ। ਤੁਸੀਂ ਉਲਟਾ ਨਾਲੇ ਰੋਬ ਚਲਾਉਂਦੀਆਂ ਸਾਡੇ ਤੇ। ਫੋਨ ਕੀਤਾ ਵੀ ਤੁਸੀਂ ਆਣ ਕੇ ਆਪਣਾ ਪੱਖ ਰੱਖ ਕੇ ਜਾਓ, ਨਹੀਂ ਜੀ ਸਾਡੇ ਕੋਲ ਨਿਹੰਗ ਸਿੰਘ ਹੈਗੇ ਆ ਜੀ, ਹੋਰ ਇਹ ਸਾਡਾ ਉਹ ਨਿਬੇੜਾ ਕਰਨਗੇ ਹੈਂ।
ਤੇ ਫਿਰ ਸਾਡੇ ਕੋਲ ਕਾਹਤੋਂ ਟਿੰਡੀਆਂ ਲੈਣ ਆਉਂਦੀਆਂ? ਦੱਸੋ ਪਹਿਲੇ ਮੈਨੂੰ। ਫੈਸਲੇ ਫਿਰ ਆਪ ਕਰਾ ਲਿਆ ਕਰੋ। ਜਦੋਂ ਸਾਡੇ ਕੋਲ ਵੀਡੀਓ ਪੈ ਨਹੀਂ ਜਾਂਦੇ, ਪੱਖ ਸੁਣ ਹੋ ਜਾਂਦਾ ਵੀਡੀਓ ਪਾਉਣ ਵਾਸਤੇ ਅਸੀਂ ਅੱਗੇ ਹੋਏ ਨੇ ਆ। ਸਾਡੇ ਕੋਲ ਜਦੋਂ ਰੋਣੇ ਰੋਂਦੀਆਂ, ਬਾਅਦ ਦੇ ਵਿੱਚ ਉਹਨਾਂ ਤੁਹਾਡੇ ਰੰਗ ਢੰਗ ਹੀ ਬਦਲ ਜਾਂਦੇ ਆ। ਆ ਫੈਸਲੇ ਜ਼ਮੀਨਾਂ ਵਾਲੇ ਵੀ ਆਏ ਸੀ।
ਹਾਂ ਮਾਤਾ ਜੀ।
ਪਹਿਲਾਂ ਜਦੋਂ ਜ਼ਮੀਨਾਂ ਦੇ ਵਿੱਚ ਕਬਜ਼ੇ ਤੇ ਨਿਕਲਣਾ ਹੁੰਦਾ ਨਾ, ਉਦੋਂ ਆਣ ਕੇ ਬੀਬੀਆਂ ਰੋਂਦੀਆਂ ਕਿ ਸਾਡਾ ਬਾਬਾ ਹੀ ਕਬਜ਼ਾ ਛਡਾ ਦਿਓ, ਸਾਡੀ ਜ਼ਮੀਨ ਦਵਾ ਦਵਾ ਦਿਓ ਵੀ, ਤੇ ਮੁੜ ਕੇ ਫੋਨ ਵੀ ਬੰਦ ਕਰ ਲੈਂਦੀਆਂ ਹੈ।
ਜਦੋਂ ਕਬਜ਼ਾ ਦਵਾ ਦਿੰਦੇ ਆ।
ਜਦੋਂ ਕਬਜ਼ਾ ਦਵਾ ਦਿੰਦੇ ਨਾ, ਜਦੋਂ ਫੋਨ ਫੜ ਕਰਾ ਦਿੰਦੇ ਸਾਰੇ ਪਾਸੇ, ਮੁੜ ਕੇ ਫੋਨ ਵੀ ਨਹੀਂ ਚੁੱਕਦੀਆਂ।
ਇੱਕ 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 ਪੈਸਾ ਸਾਡੇ ਕੋਲ ਪੱਤਰਾਂ ਤੋਂ ਵੀ ਆਇਆ ਸੀ। ਪਹਿਲਾਂ ਸਾਡੇ ਇੱਥੇ ਆ ਕੇ ਗੋਡੇ ਰਗੜਦੇ ਨੇ, ਜਦੋਂ ਲਵੇ ਲੱਗਦੀ ਹੈ ਗੱਲ ਫਿਰ ਮੁੱਕਰ ਜਾਂਦੇ, ਫਿਰ ਆਪ ਉਹ ਮੁੱਕਰ ਜਾਂਦੇ ਨੇ, ਬਾਬੇ ਕੋਲ ਐ ਨਹੀਂ ਸਾਡੇ ਕੋਲੇ, ਬਾਬਾ ਜੀ ਐ ਨਹੀਂ ਸਾਡੇ ਕੋਲੇ।
ਉਦੋਂ ਆਪ ਆਪ ਹੋ ਜਾਂਦੇ।
ਫਿਰ ਸਾਡੇ ਬਾਬੇ ਕੋਲੇ ਆਉਣ ਦੀ ਲੋੜ ਨਹੀਂ, ਤੁਸੀਂ ਆਪ ਕਰ ਲਿਓ ਬਾਬੇ ਕੋਲੇ।
ਆ ਫਿਰ ਆਉਣ ਦੀ ਲੋੜ ਨਹੀਂ। ਫਿਰ ਸਾਡੇ ਮੋਢੇ ਤੇ ਰੱਖ ਕੇ ਚਲਾਉਂਦੀਆਂ ਕਿਉਂ ਬੀਬੀਆਂ? ਮੈਂ ਤੇ ਖਾਸ ਕਰਕੇ ਆਹ ਗੱਲ ਕਹਿਨੀ ਆ, ਫਿਰ ਆਪਣੇ ਫੈਸਲੇ ਆਪ ਕਰ ਲਿਆ ਕਰੋ ਬੀਬਾ। ਜੇ ਤੁਸੀਂ ਇੰਨੀਆਂ ਮਾਵਾਂ ਸਿਆਣੀਆਂ ਨਾ, ਤੁਸੀਂ ਆਪਣੀਆਂ ਧੀਆਂ ਦੇ ਫੈਸਲੇ ਆਪ ਕਰਿਆ ਕਰੋ ਤੇ ਆਪ ਕਬਜ਼ੇ ਦਵਾਇਆ ਕਰੋ ਗਾਂਹ ਹੋ ਕੇ। ਗੱਡੀਆਂ ਲੈ ਕੇ ਗੇੜੇ ਸਾਡੇ ਮਰਵਾ ਦੇਣੇ ਜ਼ਮੀਨਾਂ ਵਿੱਚ, ਤੇ ਮੁੜ ਕੇ ਤੁਸੀਂ ਕਹਿੰਦੇ ਨੇ ਵੀ ਸਾਡੀ ਆ, ਅਸੀਂ ਆਪੇ ਨਿਬੇੜਾਂਗੇ ਨਾ ਨਿਬੇੜਗੇ ਹੈ।
ਬਾ- ਬਾਬੇ ਬਾਬੇ ਲੋੜ ਆਉਣ ਦੀ ਕੀ ਲੋੜ ਹੈ ਇਹਨਾਂ ਨੂੰ?
ਸ਼ਾਬਾਸ਼ ਏ ਤੁਹਾਡੇ।
ਆਪ ਨਿਬੇੜ ਲੈਣ।
ਬਸ ਮੈਂ ਤੇ ਇਹੋ ਹੀ ਪੱਖ ਰੱਖਣਾ ਚਾਹੁੰਦੀ ਆ ਵੀ ਖੋਜ ਖਬਰ ਪੱਤਰਕਾਰ ਧਾਲੀਵਾਲ, ਬਾਕੀ ਜਿਹੜੇ ਹੋਰ ਆਪਣੇ ਚੈਨਲ ਉਹਨਾਂ ਦਾ ਚੈਨਲ ਚੱਲਦਾ, ਇੱਕ ਹੋ ਗਿਆ ਬਾਬੇ ਘਮੰਡ ਸਿੰਘ ਹੋਣੀ ਹਨਾ, ਦੂਜੇ ਦੇ ਨਾਲ ਆ, ਉਹਨਾਂ ਨੇ ਜਿਹੜੀ ਬਹੀਰ ਆ ਅਲੱਗ ਕਰ ਲਈ ਆ। ਮਹੀਨਾ ਸਾਡੇ ਨਾਲ ਰਹਿ ਕੇ, ਦੋ ਮਹੀਨੇ ਰਹਿ ਕੇ, ਸਾਰੀ ਜਾਣਕਾਰੀ ਲੈ ਕੇ ਉਹਦੇ ਤੋਂ ਬਹੀਰ ਉਹਨਾਂ ਅਲੱਗ ਕਰ ਲਈ। ਸਾਡੀ ਟੀਮ ਉਹਨਾਂ ਦੇ ਨਾਲ ਨਹੀਂ ਹੈਗੀ, ਸਾਡੇ ਨਾਲ ਸਾਡਾ ਉਹਨਾਂ ਦੇ ਨਾਲ।